ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਕੁਲਦੀਪ ਸਿੰਘ ਜੌਹਲ ਦੇ ਘਰੇ ਆ ਕੇ ਦਰਸ਼ਨ ਦਿੱਤੇ ਆ, ਤੇ ਪਰਿਵਾਰ ਵੀ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ। ਜਿੱਥੇ ਸੰਗਤਾਂ ਆਉਂਦੀਆਂ ਰਹਿਣ, ਉਹੀ ਘਰ ਵਧੀਆ ਲੱਗਦੇ ਆ। ਤੇ ਖਾਸ ਕਰਕੇ ਮੈਲਬਰਨ ਤੋਂ ਅਮਰਜੀਤ ਸਿੰਘ ਨਰੂਲਾ ਆਏ ਆ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਤੇ ਬਾਕੀ ਭੈਣ ਜੀਆਂ ਤੇ ਆਪਾਂ ਸਾਰਿਆਂ ਤੋਂ ਪਹਿਲਾਂ ਮੈਂ ਭੈਣ ਜੀ ਨੂੰ ਦਰਖਾਸਤ ਕਰੂੰਗਾ, ਪਲੀਜ਼ ਆ ਕੇ ਸ਼ਬਦ ਦੇ ਨਾਲ ਸ਼ੁਰੂ ਕਰਨ। ਪਿਛਲੇ ਹਫ਼ਤੇ ਉਹਨਾਂ ਦਾ ਇੱਕ ਸ਼ਬਦ ਸੁਣਿਆ ਸੀ, ਬਹੁਤ ਹੀ ਪਿਆਰਾ ਸੀ।
ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਸੁਣਨਾ ਪ੍ਰਭੂ ਜੀਓ, ਏਕ ਲੜੀ ਬਨ ਮਾਹੇ, ਏਕ ਲੜੀ ਬਨ ਮਾਹੇ। ਸੁਣਨਾ ਪ੍ਰਭੂ ਜੀਓ, ਏਕ ਲੜੀ ਬਨ ਮਾਹੇ, ਏਕ ਲੜੀ ਬਨ ਮਾਹੇ। ਨਹਿ ਨੀਂਦ ਆਵੈ ਪ੍ਰੇਮ ਭਾਵੈ, ਨਹਿ ਨੀਂਦ ਆਵੈ ਪ੍ਰੇਮ ਭਾਵੈ।
ਸੁਪਨੇ ਉਲੀਕਦੀ ਹਵਾ।
ਚਾਹੇ ਮੇਰੇ ਕੋਲ ਕੁਝ ਨਾ ਰਿਹਾ,
ਬੱਲੇ ਬੱਲੇ।
ਚਾਹੇ ਮੇਰੇ ਕੋਲ ਕੁਝ ਨਾ ਰਿਹਾ, ਚਾਹੇ ਸਾਰਾ ਕੁਝ ਲਿਆ ਮੈਂ ਗਵਾ, ਚਾਹੇ ਮੇਰੇ ਕੋਲ ਕੁਝ ਨਾ ਰਿਹਾ, ਚਾਹੇ ਸਾਰਾ ਕੁਝ ਲਿਆ ਮੈਂ ਗਵਾ, ਤਾਂ ਵੀ ਹੌਸਲਾ ਤਾਂ ਕਿਤੇ ਨਹੀਂ ਗਿਆ।
ਵਾਹ ਜੀ ਵਾਹ।
ਕਿ ਹੌਲੀ ਹੌਲੀ ਫੇਰ ਵਗ ਪਈ ਮੇਰੇ ਸੁਪਨੇ ਉਲੀਕਦੀ ਹਵਾ।
ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ, ਮਨਜ਼ੂਰ ਕਰਨੀ ਭਾਈ।
ਆਉਣ ਦਿਓ।
ਇੱਕ ਸਾਧ ਸੀਗਾ, ਉਹ ਬਾਜ਼ਾਰ ਦੇ ਵਿੱਚ ਫਿਰਦਾ ਸੀ। ਉਹਨੂੰ ਚਿਲਮ ਦੀ ਬਹੁਤ, ਜਿਵੇਂ ਆਪਾਂ ਨੂੰ ਸਿਗਰਟ ਵਾਲਿਆਂ ਨੂੰ ਲੱਗਦੀ ਆ, ਤੋੜ ਲੱਗੀ। ਉਹ ਕਹਿੰਦਾ ਹੁਣ ਬਾਜ਼ਾਰ ਦੇ ਵਿੱਚੋਂ ਅੱਗ ਤਾਂ ਮਿਲਣੀ ਨਹੀਂ। ਉਹ ਇੱਕ ਕੱਪੜਿਆਂ ਵਾਲੀ ਦੁਕਾਨ ਤੇ ਗਿਆ। ਕੱਪੜਿਆਂ ਵਾਲੀ ਦੁਕਾਨ ਤੇ ਉਹ ਲਾਲੇ ਨੂੰ ਕਹਿੰਦਾ ਜਾ ਕੇ, ਕਹਿੰਦਾ ਅੱਗ ਦੀ ਲੋੜ ਸੀ। ਉਹ ਕਹਿੰਦਾ, ਲਾਲਾ ਕਹਿੰਦਾ, ਤੂੰ ਬਿੰਦ ਕਰ ਇੱਕ, ਮੇਰੀ ਦੁਕਾਨ ਨੂੰ ਵੀ ਅੱਗ ਲੱਗ ਜਾਣੀ ਆ। ਉਹ ਕਹਿੰਦਾ ਫਿਰ ਆਪਾਂ ਕੱਪੜਾ ਤਾਂ ਬਾਹਰ ਕੱਢ ਲਈਏ, ਜਦੋਂ ਦੁਕਾਨ ਨੂੰ ਤੇਰੀ ਨੂੰ ਅੱਗ ਲੱਗਣੀ ਆ। ਕਹਿੰਦਾ ਕੱਪੜਾ ਵੀ ਨਹੀਂ ਕੱਢਣਾ। ਉਹੀ ਗੱਲ ਹੋਈ, 2 ਕੁ ਮਿੰਟ ਲੰਘੇ, ਦੁਕਾਨ ਨੂੰ ਅੱਗ ਲੱਗ ਗਈ। ਉਹ ਕਹਿੰਦਾ ਯਾਰ ਮੈਂ ਤਾਂ ਤੇਰੇ ਵਰਗਾ ਮੂਰਖ ਹੀ ਨਹੀਂ ਸਮਝਿਆ, ਕਹਿੰਦਾ ਕੱਪੜਾ ਤਾਂ ਕੱਢ ਲੈਂਦਾ। ਉਹ ਕਹਿੰਦਾ ਇਹ ਗੱਲ ਨਾ ਕਰ ਮੇਰੇ ਨਾਲ। ਉਹ ਹਿੰਡ ਪੈ ਗਿਆ ਸਾਧ ਉਹਦੇ ਨਾਲ।
ਬੜੇ ਸਾਲਾਂ ਦੀ ਗੱਲ ਆ, ਮੈਂ ਅੰਮ੍ਰਿਤਸਰੋਂ ਨਾ ਪਿੰਡ ਗਿਆ ਤੇ ਉਦੋਂ ਕਣਕਾਂ ਗਾਹੁਣ ਦਾ ਸਮਾਂ ਸੀ, ਮਸ਼ੀਨਰੀ ਨਹੀਂ ਸੀ ਹੁੰਦੀ, ਫਲ੍ਹੇ ਬਣਾ ਕੇ ਤੇ ਡੰਗਰਾਂ ਮਗਰ ਪਾ ਕੇ। ਤੇ ਮੈਨੂੰ ਵੀ ਸ਼ੌਕ, ਧੁੱਪ ਸੀ ਵਾਹਵਾ, ਤੇ ਮੈਂ ਜਾ ਕੇ ਚਾਚਾ ਜੀ ਨੂੰ ਕਿਹਾ ਵੀ ਤੂੰ ਹੀ, ਮੈਂ ਹਿੱਕਦਾ ਬਲਦਾਂ ਨੂੰ। ਉਹ ਕਹਿੰਦੇ ਤੂੰ ਬਹਿ, ਉਹ ਇੱਕ ਨਿੱਕਾ ਜਿਹਾ ਤੂਤ ਸੀ, ਕਹਿੰਦੇ ਉਹ ਤੂਤ ਦੇ ਛਾਵੇਂ ਮੰਜਾ ਡਿੱਠਾ, ਤੂੰ ਉੱਥੇ ਜਾ ਕੇ ਬਹਿ, ਇਹ ਤੇਰੇ ਵੱਸ ਦਾ ਰੋਗ ਨਹੀਂ। ਨਹੀਂ, ਨਹੀਂ, ਮੈਂ ਕਿਹਾ ਮੈਂ ਕਰਨਾ। ਉਹ ਪੰਜ ਸੱਤ ਕੁ ਗੇੜੇ ਆਏ ਹੋਣਗੇ, ਨਾੜ ਤੋਂ ਮੇਰਾ ਪੈਰ ਤਿਲਕਿਆ, ਮੈਂ ਡਿੱਗ ਪਿਆ। ਤੇ ਚਾਚਾ ਕੋਲ ਸੀ ਮੇਰੇ, ਹੱਥੋਂ ਪੁਰਾਣੀ ਖੋਹ ਕੇ ਕਹਿੰਦਾ, ਤੈਨੂੰ ਮੈਂ ਆਖਿਆ ਸੀ ਨਾ ਤੇਰੇ ਵੱਸ ਦਾ ਕੰਮ ਨਹੀਂ, ਜਿਸ ਕਾ ਕਾਮ ਸਾਜੇ ਔਰ ਕਰੇ, ਹਾਂਜੀ, ਔਰ ਕਰੇ ਤੋ ਢੂੰਗਾ, ਉਹ ਹੈ ਨਾ, ਠੇਂਗਾ ਬਾਜੇ, ਉਹ ਕਹਿੰਦਾ ਔਰ ਕਰੇ ਤੋ ਢੂੰਗਾ ਭਾਜੇ। ਢੂੰਗਾ ਭੱਜ ਗਿਆ। ਅੱਛਾ, ਤੁਸੀਂ ਸਾਰੇ ਆਪਣੇ ਸੱਜਣ ਜਾਣਦੇ ਨੇ ਵੀ ਮੈਨੂੰ ਕਵਿਤਾ ਕੁਵਿਤਾ ਲਿਖਣੀ ਨਹੀਂ ਆਉਂਦੀ।
ਸੋਹੀ ਸਾਹਿਬ ਕਹਿੰਦੇ ਕੋਈ ਚੋਂਦਾ ਚੋਂਦਾ ਸੁਣਾਇਓ, ਪਰ ਚੱਕਰ ਆ ਵੀ ਫਿਲਮੀ ਗਾਣਾ ਤਾਂ ਮੈਂ ਫਿਲਮੀ ਗਾਣਾ ਹੀ ਗਾਊਂ, ਪਰ ਕੁਛ ਮੈਂ ਸਬਜੈਕਟ ਵਧੀਆ ਜਿਹਾ ਲਿਆ। ਮੈਂ ਅੱਗੇ ਵੀ ਲਿਆ ਇਹ ਸ਼ਬਦ ਵਕਤ, ਸਮਾਂ। ਆਹਾ। ਸਮਾਂ ਕਿੰਨਾ ਕੁ ਹੈ, ਆਪਾਂ ਕਹਿੰਦੇ ਹਾਂ ਵੀ ਜ਼ਿੰਦਗੀ 'ਚ ਆਪਣੀ ਜਿੰਨੀ ਜ਼ਿੰਦਗੀ ਓਨਾ ਸਮਾਂ, ਪਰ ਮੈਂ ਉਹਦਾ ਛੋਟਾ ਜਿਹਾ ਹਿੱਸਾ ਲਊਂ ਸਮੇਂ ਦਾ, ਉਹ ਕਿੰਨਾ, ਇੱਕ ਪਲ। ਬਸ ਮੈਂ ਪਲ ਤੇ ਹੀ ਗੱਲ ਕਰਨੀ ਹੈ ਸਾਰੀ। ਸੋ ਹੈ ਗਾਣਾ, ਮੈਨੂੰ ਭੁੱਲ ਜਾਂਦਾ ਬੋਲ।
मैं पल दो पल का शायर हूँ।
ਇਹ ਕਵਿਤਾ ਦਾ ਜਿਹੜਾ ਸੈਂਟਰਲ ਆਈਡੀਆ ਹੈ, ਉਹ ਇਹ ਹੈ, ਇਨਸਾਨ ਬਨਾਮ ਬ੍ਰਹਿਮੰਡ ਕਹਿ ਸਕਦੇ ਹਾਂ ਅਸੀਂ। ਬ੍ਰਹਿਮੰਡ ਕਿੰਨਾ ਵਿਸ਼ਾਲ ਆ ਤੇ ਇਨਸਾਨ ਕਿੰਨਾ ਛੋਟਾ, ਪਰ ਇਨਸਾਨ ਆਪਣੇ ਆਪ ਨੂੰ ਵੱਡਾ ਕਿੰਨਾ ਸਮਝਦਾ। ਕਿੰਨਾ ਬ੍ਰਹਿਮੰਡ ਆ, ਧਰਤੀ ਹੋਰ ਪਰੈ ਹੋਰ ਹੋਰ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਤੇ ਉਹਦੇ ਵਿੱਚੋਂ ਸਾਡਾ ਜਿਹੜਾ ਦੇਸ਼ ਆ, ਕੋਈ ਵੀ ਆ, ਧਰਤੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਤਿੰਨ ਹਿੱਸੇ ਪਾਣੀ ਆ ਤੇ ਇੱਕ ਹਿੱਸਾ ਧਰਤੀ ਹੈ। ਉਹ ਧਰਤੀ ਤੋਂ ਸਾਡਾ ਦੇਸ਼ ਕਿੱਡਾ ਗਾ? ਬਹੁਤ ਕਿਣਕੇ ਮਾਤਰ। ਉਹ ਕਿਣਕੇ ਤੋਂ ਅਗਾਂਹ ਸਾਡਾ ਘਰ ਕਿੰਨਾ ਕੁ ਆ? ਉਸ ਤੋਂ ਵੀ ਕਿਣਕਾ ਹੋ ਗਿਆ। ਉਸ ਤੋਂ ਅੱਗੇ ਘਰ ਦੇ ਵਿੱਚ ਜਿਹੜੇ ਅਸੀਂ ਰਹਿੰਦੇ ਹਾਂ, ਮੈਂ ਰਹਿੰਦਾ, ਉਹ ਕਿੱਡਾ ਕੁ ਆ? ਉਹ ਦਿਸਦਾ ਹੀ ਨਹੀਂ ਉੱਪਰੋਂ ਤਾਂ ਖੈਰ। ਪਰ ਮੈਂ ਸਮਝਦਾ ਆਪਣੇ ਆਪ ਨੂੰ ਟ੍ਰਿਲੀਅਨ ਵੀ ਸਾਰੀ ਦੁਨੀਆ ਮੈਂ ਸਾਂਭੀ ਹੋਈ ਹੈ। ਜਿਵੇਂ ਅੱਜ ਕੱਲ੍ਹ ਟਰੰਪ ਦਾ ਚੱਲ ਰਿਹਾ ਸਿਸਟਮ ਸਾਰੀ ਦੁਨੀਆ ਨੂੰ ਕੰਟਰੋਲ ਕਰਨ ਦਾ। ਤੇ ਇਸ ਕਵਿਤਾ ਦਾ ਨਾਂ ਮੁਹੰਮਦ ਅੱਬਾਸ ਧਾਲੀਵਾਲ ਜੀ ਨੇ ਲਿਖੀ ਹੈ, ਉਹਨੇ ਹੈਡਿੰਗ ਸਮੁੰਦਰ ਰੱਖਿਆ। ਤੇ ਸਮੁੰਦਰ ਦਾ ਤੇ ਇਨਸਾਨ ਦਾ ਇਹਦੇ ਵਿੱਚ ਉਸ ਤਰ੍ਹਾਂ ਓਪਨ ਮੁਕਾਬਲਾ ਨਹੀਂ ਹੈ, ਲੇਕਿਨ ਇੰਪਲੀਕੇਸ਼ਨ ਇਹੀ ਹੈ। ਸਮੁੰਦਰ ਵੀ ਮਨੁੱਖਾਂ ਵਾਂਗ ਡੂੰਘੇ ਤੇ ਸ਼ਾਂਤ ਹੁੰਦੇ ਨੇ। ਇਹ ਦਰਿਆ ਝਰਨਿਆਂ ਵਾਂਗ ਸ਼ੋਰ ਨਹੀਂ ਕਰਦੇ ਸਾਡੇ ਵਾਂਗ। ਸਮੁੰਦਰ ਵੀ ਮਨੁੱਖਾਂ ਵਾਂਗ ਡੂੰਘੇ ਤੇ ਸ਼ਾਂਤ ਹੁੰਦੇ ਨੇ। ਇਹ ਦਰਿਆ ਝਰਨਿਆਂ ਵਾਂਗ ਸ਼ੋਰ ਨਹੀਂ ਕਰਦੇ, ਨਾ ਬਿਨਾਂ ਮਤਲਬ ਆਪਣੀਆਂ ਹੱਦਾਂ ਬੰਨੇ ਟੱਪਦੇ ਨੇ।
ਦਾਸ ਦਾ ਨਾਮ ਜਸਵਿੰਦਰ ਸਿੰਘ ਖੁਰਮੀ, ਗਲੈਨਵੁੱਡ ਪਾਰਕ ਡਰਾਈਵ, ਗਲੈਨਵੁੱਡ ਰਹਿੰਦਾ। ਮੈਂ ਤੇ ਮੇਰੀ ਵਾਈਫ 12-13 ਸਾਲ ਹੋ ਗਏ ਸਾਨੂੰ ਇੱਥੇ ਆਏ ਨੂੰ, ਪਰਮਾਨੈਂਟ PR ਲੈ ਕੇ ਆਏ ਸੀਗੇ। ਇੱਥੇ ਬੱਚਿਆਂ ਦਾ ਕਾਰੋਬਾਰ ਹੈਗਾ, ਚੀਜ਼ ਕੇਕ ਸ਼ਾਪ ਹੈਗੀਆਂ ਦੋ ਤਿੰਨ, ਇੱਕ ਤਾਂ ਸੈਨੋ ਗਾਰਡਨ ਹੈਗੀ ਹੈ, ਇੱਕ ਕੈਲੀਵਿਲ ਖੋਲ੍ਹੀ ਹੈ ਹੁਣ, ਤੇ ਇੱਕ ਪੀਜ਼ਾ ਸ਼ਾਪ ਹੈਗੀ ਹੈ ਇੱਧਰ ਵੈਸਟਫੀਲਡ, ਤੇ ਇੱਕ ਥੋਰਨਲੀ ਚੀਜ਼ ਕੇਕ ਸ਼ਾਪ ਹੈਗੀ ਹੈ। ਤੇ ਅਸੀਂ ਹੁਣ ਰਿਟਾਇਰਮੈਂਟ ਹੈ, ਵਿਹਲੇ ਆ, ਬਸ ਖਾਂਦੇ ਪੀਂਦੇ ਆ। ਸੁਬਾਹ ਉੱਧਰ ਸਤਨਾਮ ਸਿੰਘ ਬਾਜਵਾ ਕੋਚ ਸਾਹਿਬ ਜਾਣਦੇ ਹੋ, ਤੇ ਉਹਨਾਂ ਨਾਲ ਸੁਬਾਹ ਭੱਜ ਭੁੱਜ ਜਾਈਦਾ ਹੈ।
ਅਸੀਂ ਵੀ ਬਹੁਤੇ ਸਲੈਂਗ, ਕਈ ਵਾਰੀ ਸਲੈਂਗ ਦੀ ਡੈਫੀਨੇਸ਼ਨ ਕੀ ਦੇਖੋ, ਸਲੈਂਗ ਦੀ ਡੈਫੀਨੇਸ਼ਨ ਹੈ unconventional words or phrases, unconventional words or phrases that express either something new or something disrespectful. ਸ਼ਬਦ ਵਿੱਚ ਡਿਸਰਿਸਪੈਕਟਫੁਲ ਵੀ ਆ। ਜਿਹੜੇ ਸ਼ਬਦ ਸਲੈਂਗ ਦੇ ਆ, ਕਈ ਵਾਰੀ ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਵੀ ਮਾੜੇ ਸ਼ਬਦ ਬਣਾਏ ਹੋਏ ਆ। ਜਿੱਦਾਂ ਮੈਂ ਤੁਹਾਨੂੰ ਰੋਜ਼ੀ ਵਾਲੀ ਗੱਲ ਦੱਸੀ, ਹੁਣ ਜਿਹੜਾ ਗੁਲਾਬੋ ਕਹੋਗੇ, ਉਹਦੀ ਬੇਇੱਜ਼ਤੀ ਕਰਨ ਲਈ ਆ ਇਹ, ਮਾੜੇ ਤਰੀਕੇ ਨਾਲ ਬੋਲਿਆ ਜਾਂਦਾ। ਤੋ ਇਹ ਜਿਹੜੇ ਜਿੰਨੇ ਵੀ ਸਲੈਂਗ ਦੇ ਸ਼ਬਦ ਹੈਗੇ ਆ, ਤੇ ਇਹ ਤੋਂ ਬਾਅਦ ਦੇਖੋ, ਆਹ ਮੈਂ ਕੁਛ ਇੱਥੇ ਹੋਰ ਐਗਜ਼ਾਮਪਲਾਂ ਦਿੱਤੀਆਂ। ਇਹ ਅੰਬਰੇਲਾ ਨੂੰ ਕੀ ਬੋਲਦੇ? ਜਿਹੜੇ ਗੋਰੇ ਆ, ਅੰਬਰੇਲੇ ਨੂੰ ਛੋਟੇ ਸ਼ਬਦਾਂ ਵਿੱਚ ਸਲੈਂਗ ਵਿੱਚ ਕੀ ਕਹਿੰਦੇ ਆ? ਬਰੋਲੀ, BROLLY, ਬਰੋਲੀ। ਇਹਦੇ ਦੇਖੋ, ਆਹ ਟਾਇਲਟ ਵਾਸਤੇ ਜਦ ਤੁਸੀਂ ਜਾਂਦੇ ਆ, ਰਿਵਾਈਵ ਐਂਡ ਸਰਵਾਈਵ ਕਰਦੇ ਆ, ਬਾਹਰ ਨੂੰ ਜਾਂਦੇ ਆ, ਤੁਹਾਡੇ ਸੌ ਸੌ ਜਿਹੀਆਂ ਟਾਇਲਟਸ ਹੁੰਦੀਆਂ, ਕਈ ਵਾਰੀ ਮਾੜੀਆਂ ਟਾਇਲਟਸ ਹੁੰਦੀਆਂ, ਉਹਨਾਂ ਦੇ ਉੱਪਰ ਲਿਖਿਆ ਹੁੰਦਾ ਲੂ, ਬੜਾ ਹੋਣਾ ਲੂ ਲਿਖਿਆ ਹੁੰਦਾ, LOO, ਲੂ, ਉਹ ਵੀ ਸਲੈਂਗ ਹੀ ਆ। ਤੇ ਜਿੱਦਾਂ ਹੁਣ ਤੁਸੀਂ ਦੇਖੋ ਵੀ ਇੱਥੇ ਆ ਅੰਬਰੇਲਾ ਲਿਆ ਹੋ ਗਿਆ ਬਰੋਲੀ। ਗੈਟ ਲੌਸਟ, ਤੁਸੀਂ ਕੀ ਕਹਿੰਦੇ ਗੋਰੇ ਗੈਟ ਲੌਸਟ ਨੂੰ? ਪਿਸ ਆਫ। ਇਹ ਤਾਂ ਆਮ ਤੁਹਾਨੂੰ ਪਤਾ ਹੋਣਾ, ਪਿਸ ਆਫ ਸ਼ਬਦ ਆਮ ਤੌਰ ਤੇ ਵਰਤਿਆ ਜਾਂਦਾ।
ਕਿ ਸਾਡੀ ਮਹਾਨ ਕੌਮ ਸਾਡੀ ਮਹਾਨ ਕੌਮ, ਬਹੁਤ ਉੱਚ ਕੋਟੀ ਦੇ ਸੱਭਿਆਚਾਰ ਵਾਲੀ ਕੌਮ, ਜਿਹਦਾ ਇੱਕ ਧਰਤੀ ਤੇ ਵਿਲੱਖਣ ਕਿਸਮ ਦਾ ਇਤਿਹਾਸ ਆ, ਨਾ ਹੋਇਆ ਹੈ ਇਹ ਇਤਿਹਾਸ, ਨਾ ਅੱਜ ਹੈ ਇਸ ਗਲੋਬ ਉੱਪਰ, ਇਸ ਧਰਤੀ ਦੇ ਗਲੋਬ ਉੱਪਰ, ਤੇ ਨਾ ਉਮੀਦ ਹੈ ਕਿ ਗਾਂਹ ਨੂੰ ਹੋਏਗਾ। ਉਹ ਹੈ ਆਪਣਾ ਜੋ ਮਹਾਨ ਸ਼ਹੀਦੀ ਅਸੀਂ ਸ਼ੋਕ ਦਿਵਸ ਮਨਾ ਰਹੇ ਹਾਂ ਉਸ ਉੱਪਰ। ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਮਨਾ ਕੇ ਹਟੇ ਹਾਂ ਔਰ ਹੁਣ ਆਪਣੇ ਪੋਹ ਤੋਂ ਬਾਅਦ ਆਇਆ, ਜੋ 22 ਦਸੰਬਰ ਤੋਂ ਬਾਅਦ ਜੋ ਸ਼ੋਕ ਦਿਵਸ ਚੱਲਿਆ, ਉਸ ਦੇ ਉੱਤੇ ਸਾਨੂੰ ਪਹਿਲੀ ਦਫਾ, ਵੈਸੇ ਐਸੀ ਗੱਲ ਨਹੀਂ ਕਿ ਸਾਡੇ ਕੰਮ ਨੂੰ ਰਿਕੈਗਨਾਈਜ਼ ਕੀਤਾ ਜਾ ਰਿਹਾ ਸਿੱਖੀਜ਼ਮ ਨੂੰ, ਅੱਜ ਤੱਕ ਸਾਨੂੰ ਇਸ ਲੈਵਲ ਦਾ ਮਾਣ ਸਤਿਕਾਰ ਨਹੀਂ ਮਿਲਿਆ ਕਿਤੇ, ਚਾਹੇ ਪੋਲੀਟੀਕਲ ਉਸ ਦੇ ਬੈਕਗਰਾਉਂਡ ਉਹਦੇ ਪਿੱਛੇ ਕੁਝ ਵੀ ਹੋਵੇ, ਲੇਕਿਨ ਇੱਕ ਦਫਾ ਸਾਨੂੰ ਨੈਸ਼ਨਲ ਲੈਵਲ ਤੇ ਸਾਡੀ ਬਹੁਤ ਤਕੜੀ, ਈਵਨ ਇੰਟਰਨੈਸ਼ਨਲ ਲੈਵਲ ਤੇ ਸਾਡੀ ਪਹਿਚਾਣ ਬਣੀ ਹੈ।
ਅੱਜ ਕੱਲ੍ਹ ਧਰਮਾਂ ਦੇ, ਮਜ਼ਹਬਾਂ ਦੇ ਝਗੜੇ ਝੇੜੇ ਤਾਂ ਚੱਲਦੇ ਹੀ ਆ, ਸਾਰੀ ਦੁਨੀਆ 'ਚ ਹੀ ਚੱਲਦੇ ਆ, ਸਾਡੇ ਕੱਲਿਆਂ 'ਚ ਨਹੀਂ ਹੈ। ਸੋ ਇਹਦੇ ਤੇ ਇੱਕ ਥੋੜ੍ਹੀ ਜਿਹੀ ਹੈਗੀ ਹੈ। ਐਸਾ ਰੱਬ ਦਾ ਰਾਹ ਦਿਖਲਾਇਆ ਮਜ਼ਹਬਾਂ ਨੇ, ਜੱਗ ਨੂੰ ਭੰਬਲ ਭੂਸੇ ਪਾਇਆ ਮਜ਼ਹਬਾਂ ਨੇ। ਅੱਵਲ ਅੱਲਾ ਇੱਕੋ ਨੂਰ ਉਪਾਇਆ ਸੀ, ਇਸ ਪਿੱਛੋਂ 100 ਚੰਦ ਚੜ੍ਹਾਇਆ ਮਜ਼ਹਬਾਂ ਨੇ। ਮਾਣਸ ਦੀ ਇੱਕ ਜਾਤ ਪਛਾਣੇ ਕੌਣ ਭਲਾ, ਸਭ ਦੇ ਅੱਖੀਂ ਘੱਟਾ ਪਾਇਆ ਮਜ਼ਹਬਾਂ ਨੇ। ਵੇਦ ਕਤੇਬਾਂ ਵਿੱਚ ਸੀ ਪਾਠ ਮੁਹੱਬਤ ਦਾ, ਪਰ ਨਫ਼ਰਤ ਦਾ ਪਾਠ ਪੜ੍ਹਾਇਆ ਮਜ਼ਹਬਾਂ ਨੇ। ਬਣ ਮਾਣਸ ਬਣਿਆ ਸੀ ਬੰਦਾ ਮਸਾਂ ਮਸਾਂ, ਇਸ ਨੂੰ ਬਾਂਦਰ ਫੇਰ ਬਣਾਇਆ ਮਜ਼ਹਬਾਂ ਨੇ। ਨਾਨਕ ਤੇਰੀ ਕੇਰਾਂ ਤੇਰਾ ਕੌਣ ਸੁਣੇ, ਮੈਂ ਮੇਰੀ ਦਾ ਸ਼ੋਰ ਮਚਾਇਆ ਮਜ਼ਹਬਾਂ ਨੇ। ਸ਼ਰਨ ਪਏ ਨੂੰ ਕੰਠ ਹੁਣ ਕੋਈ ਲਾਉਂਦਾ ਨਹੀਂ, ਜੋ ਅੜਿਆ ਸੋ ਤਖਤ ਬਣਾਇਆ ਮਜ਼ਹਬਾਂ ਨੇ।
ਮੈਂ ਇੱਥੇ ਹੁਣ ਭਾਵੇਂ ਮੈਲਬਰਨ ਤੋਂ ਆਇਆ ਵਾਂ, ਅੱਜ ਤੋਂ 3.5 ਸਾਲ ਪਹਿਲਾਂ ਅਸੀਂ ਇੱਥੋਂ ਮੂਵ ਕਰਕੇ ਮੈਲਬਰਨ ਗਏ ਸਾਂ। ਪਰ ਫਿਰ ਵੀ ਜਿਹੜਾ ਨਾ ਮੈਂ ਇੱਥੇ ਆ ਕੇ ਵੀ ਜਿੰਨਾ ਚਿਰ ਵੀ ਇੱਥੇ ਰਿਹਾ, ਮੈਂ ਸਿਡਨੀ ਦੇ ਵਿੱਚ ਆ ਕੇ ਰਿਹਾ ਵਾਂ, ਮੇਰੀ ਖਾਸ ਕਰਕੇ ਦੋਸਾਂਝ ਸਾਹਿਬ ਨਾਲ, ਸਿੱਧੂ ਸਾਹਿਬ ਨਾਲ ਤੇ ਜਿਹੜੀ ਇਹਨਾਂ ਸਾਂਝ ਬਣੀ ਰਹੀ ਹੈ। ਔਰ ਪਿੱਛੇ ਮੈਂ ਹੁਣ ਦੇਖਿਆ ਜਸਵੰਤ ਸਿੰਘ ਜੀ ਵੀ ਆਏ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਤੇ ਮੈਂ, ਕਿਉਂਕਿ ਮੈਨੂੰ ਸੰਘਾ ਸਾਹਿਬ ਨੇ ਕਿਹਾ, ਕਹਿੰਦਾ ਅੱਜ ਕਵੀ ਦਰਬਾਰ ਹੈ, ਮੈਂ ਅਸਲ ਸਮਝੋ ਕਿ ਰਾਤ ਨੂੰ ਲੇਟ ਹੀ ਪਹੁੰਚਿਆ ਇੱਥੇ। ਤੇ ਇਹ ਕਹਿੰਦੇ ਮੈਂ ਤੁਹਾਨੂੰ ਪਿਕ ਕਰ ਲਾਂਗਾ ਤੇ ਆਪਾਂ ਚੱਲੀਏ। ਮੈਂ ਫਿਰ ਮੇਰੇ ਦਿਮਾਗ 'ਚ ਇੱਕ ਗੱਲ ਆਈ ਕਿ ਮੈਂ ਕਿਹਾ ਯਾਰ ਜੇਕਰ ਜਾਣਾ ਤੇ ਕੋਈ ਨਾ ਕੁਝ ਪੇਸ਼ ਵੀ ਕਰ ਦਈਏ। ਮੈਂ ਕਵਿਤਾ ਵੈਸੇ ਲਿਖਦਾ ਨਹੀਂ, ਪਰ ਮੇਰੇ ਕਈ ਦਿਨਾਂ ਤੋਂ ਪਹਿਲਾਂ ਮੇਰੇ ਬੈਗ 'ਚ ਇੱਕ ਕਵਿਤਾ ਪਈ ਸੀ। ਮੈਲਬੌਰਨ ਦਾ ਇੱਕ ਕਵੀ ਹੈ ਬਿੱਕਰ ਬਾਈ, ਮੈਂ ਅਸਲ 'ਚ ਥੋੜ੍ਹਾ ਪੱਤਰਕਾਰੀ ਨਾਲ ਮੇਰਾ ਸੰਬੰਧ ਰਿਹਾ, ਮਤਲਬ ਕੋਈ ਡਾਇਰੈਕਟਲੀ ਨਹੀਂ, ਮੈਂ ਕਿਉਂਕਿ ਕਈ ਮੀਡੀਆ ਹਾਊਸਿਜ਼ ਨਾਲ ਮੇਰੇ ਕੰਟੈਕਟਸ ਰਹੇ ਨੇ, ਮੇਰੇ ਯਾਰ ਦੋਸਤ ਬਥੇਰੇ ਰਹੇ ਨੇ, ਲੇਕਿਨ ਪੱਤਰਕਾਰੀ ਦੇ ਵਿੱਚ ਮੈਂ ਥੋੜ੍ਹਾ ਚਿਰ ਪੜ੍ਹਾਉਂਦਾ ਰਿਹਾ ਵਾਂ ਜ਼ਰੂਰ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਰਨਲਿਜ਼ਮ ਮੈਂ ਪੜ੍ਹਾਉਂਦਾ ਰਿਹਾ ਥੋੜ੍ਹਾ ਚਿਰ। ਤੇ ਉਹ ਕਵਿਤਾ ਜਿਹੜੀ ਹੈ ਨਾ, ਕਵਿਤਾ ਪੱਤਰਕਾਰੀ ਤੇ ਹੀ ਹੈ, ਕਲਮ ਦੀ ਤਾਕਤ ਅੱਗੇ।
ਆਹਾ।
ਕਲਮਾਂ ਦੀ ਤਾਕਤ ਅੱਗੇ ਤੋਪਾਂ ਵੀ ਝੁਕਦੀਆਂ ਨੇ।
ਵਾਹ ਜੀ ਵਾਹ।
ਵੱਡੀਆਂ ਵੱਡੀਆਂ ਜੰਗਾਂ ਕਲਮਾਂ ਨਾਲ ਹੀ ਰੁਕਦੀਆਂ ਨੇ।
ਇੱਥੇ ਬਹੁਤ ਸਾਰੇ ਸਾਹਿਤਕਾਰ ਆਏ ਹੋ ਆ, ਤੁਸੀਂ ਸਾਰਿਆਂ ਨੇ ਆਪਣੇ ਆਪਣੇ ਖਿਆਲ ਪੇਸ਼ ਕੀਤੇ ਆ, ਉਹ ਬੜੇ ਹੀ ਸਾਨੂੰ ਸੋਹਣੇ ਲੱਗੇ ਆ, ਆਪਣੇ ਆਪਣੇ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਤੁਸੀਂ ਪੇਸ਼ ਕੀਤੇ ਆ, ਉਹ ਬਹੁਤ ਸੋਹਣੇ ਲੱਗਦੇ ਆ। ਤੇ ਮੈਂ ਅਜ ਕੱਲ੍ਹ ਮੈਂ ਵੀ ਥੋੜ੍ਹੀ ਜਿਹੀ ਪ੍ਰੈਕਟਿਸ ਬਹੁਤ ਛੱਡੀ ਓ, ਤੇ ਉਹ ਗੱਲ ਨਹੀਂ ਅੱਗੇ ਵਾਲੀ ਬਣ ਗਈ। ਤੇ ਇੱਕ ਮੈਂ ਕੋਈ ਤੁਹਾਨੂੰ ਇੱਕ ਪੁਰਾਣਾ ਸੂਫੀ ਗੀਤ ਹੈ, ਉਹ ਤੁਹਾਨੂੰ ਸੁਣਾਉਣਾ, ਪੇਸ਼ ਕਰਦਾ ਜੀ। ਇਹ ਤਕਰੀਬਨ ਤੁਸੀਂ ਮੋਸਟਲੀ ਸਟੇਜਾਂ ਤੇ ਸੁਣਦੇ ਵੀ ਹੋਵੋ, ਕਈ ਆਰਟਿਸਟ ਹੋਰ ਤਰ੍ਹਾਂ ਪੇਸ਼ ਕਰਦੇ ਨੇ। ਤੇ ਇਹ ਇਸ ਤਰ੍ਹਾਂ ਹੈ: ਕੋਸ਼ਿਸ਼ ਤਾਂ ਕੀਤੀ ਹੈ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਏਂ, ਉਹ ਕੋਈ ਹੋਰ ਹੀ ਅੱਖਾਂ ਨੇ। ਆਹਾ। ਸ਼ਾਇਦ ਤੁਸੀਂ ਸੁਣਿਆ ਵੀ ਹੋਊਗਾ ਪਹਿਲਾਂ। ਕੋਸ਼ਿਸ਼ ਤਾਂ ਕੀਤੀ ਏ, ਕੋਸ਼ਿਸ਼ ਤਾਂ ਕੀਤੀ ਏ, ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਏਂ, ਇਹ ਕੋਈ ਹੋਰ ਹੀ ਅੱਖਾਂ ਨੇ।
ਭਾਈ ਭਾਈਆਂ ਨਾਲ ਲੜਦੇ ਦੇਖੇ, ਭਾਈ ਭਾਈਆਂ ਨਾਲ ਲੜਦੇ ਦੇਖੇ, ਗੈਰ ਗੈਰਾਂ ਨਾਲ ਖੜ੍ਹਦੇ ਦੇਖੇ। ਭਾਈ ਭਾਈਆਂ ਨਾਲ ਲੜਦੇ ਦੇਖੇ, ਗੈਰ ਗੈਰਾਂ ਨਾਲ ਖੜ੍ਹਦੇ ਦੇਖੇ, ਸਫਲ ਹੋਣ ਦੀ ਤਾਂਘ ਜਿਨ੍ਹਾਂ ਵਿੱਚ, ਸਫਲ ਹੋਣ ਦੀ ਤਾਂਘ ਜਿਨ੍ਹਾਂ ਵਿੱਚ, ਬਿਨ ਪੌੜੀ ਮੰਜ਼ਲਾਂ ਚੜ੍ਹਦੇ ਦੇਖੇ। ਸ਼ਬਦਾਂ ਦੀ ਬੋਲੀ ਸਮਝਣ ਵਾਲੇ, ਸ਼ਬਦਾਂ ਦੀ ਬੋਲੀ ਸਮਝਣ ਵਾਲੇ, ਦਿਨ ਰਾਤ ਕਿਤਾਬਾਂ ਪੜ੍ਹਦੇ ਦੇਖੇ। ਕਹਿੰਦੇ ਸੱਚ ਨੂੰ ਆਂਚ ਨਹੀਂ ਹੁੰਦੀ, ਕਹਿੰਦੇ ਸੱਚ ਨੂੰ ਆਂਚ ਨਹੀਂ ਹੁੰਦੀ, ਪਰ ਸੱਚੇ ਫਾਂਸੀ ਚੜ੍ਹਦੇ ਦੇਖੇ, ਪਰ ਸੱਚੇ ਫਾਂਸੀ ਚੜ੍ਹਦੇ ਦੇਖੇ। ਰੁੱਤਾਂ ਨੇ ਵੀ ਰੰਗ ਬਦਲ ਲਏ, ਰੁੱਤਾਂ ਨੇ ਵੀ ਰੰਗ ਬਦਲ ਲਏ, ਬਿਨ ਪਤਝੜ ਪੱਤੇ ਝੜਦੇ ਦੇਖੇ, ਬਿਨ ਪਤਝੜ ਪੱਤੇ ਝੜਦੇ ਦੇਖੇ।
ਤੇ ਤੁਹਾਨੂੰ ਨਿੱਕੀ ਜਿਹੀ ਇੱਕ ਕਵਿਤਾ ਮੈਂ ਵੀ ਸੁਣਾ ਦਾਂ। ਤੇ ਆਪਾਂ ਸਾਰੇ ਸੋਚਦੇ ਹਾਂ ਵੀ ਕਿਹੜੀ ਉਮਰ ਸਾਰਿਆਂ ਨਾਲੋਂ ਵਧੀਆ, ਬਚਪਨਾ ਵਧੀਆ ਜਾਂ ਜਵਾਨੀ ਵਧੀਆ ਜਾਂ ਬੁਢਾਪਾ ਵਧੀਆ।
ਇੱਕ ਗਜੇਸ਼ ਥਾਪਰ ਨੇ ਆਪਦੇ ਖਿਆਲ ਦੱਸੇ ਆ ਕਿ ਸਭ ਤੋਂ ਵਧੀਆ ਉਮਰ ਕਿਹੜੀ ਆ, ਤੇ ਜਰਾ ਸੁਣ ਕੇ ਉਹਦੇ ਕੀ ਖਿਆਲ ਆ। ਉਹ ਕਹਿੰਦਾ, जीने की असली उम्र तो 60 है। जी हाँ, जीने की असली उम्र तो 60 है, बुढ़ापे में ही असली ठाठ है। ना बचपन का होमवर्क, ना जवानी का संघर्ष, ना 40 की परेशानियां, बेफिक्र दिन ते सुहानी रात है। जी हाँ, तभी तो कहते हैं जीने की असली उम्र तो 60 है। ना स्कूल की जल्दी, ना ट्रैफिक का झमेला, सुबह रामदेव का योगा और दिन भर खुली हवा धूप, दोस्तों यारों के साथ राजनीति पर चर्चा आम है, तभी तो कहते हैं जीने की असली उम्र तो 60 है। ना मम्मी डैडी की डांट, ना आपस में बॉस की फटकार, दोहते पोते के खेल, बेटे और बहू का प्यार, इज्जत से झुकते हैं सब ते सब, इसीलिए आशीर्वाद और दुआओं की भरमार है, तो कहते हैं जीने की असली उम्र तो 60 है। ना स्कूल का डिसिप्लिन, ना आपस में कोई बोलने की पाबंदी, ना घर में बुजुर्गों की रोक टोक, क्योंकि खुद बुजुर्ग हो गए हैं ना, इसलिए खुली हवा में हंसी हटा के बेफिक्र बातें, किसी को कुछ भी कहने को आजाद है, इसीलिए जीने की असली उम्र तो 60 है, बुढ़ापे में ही असली ठाठ है। ਮੇਰੇ ਸੀਨੀਅਰ ਸਿਟੀਜ਼ਨ ਦੋਸਤੋ, ਸਦਾ ਖੁਸ਼ ਰਹੋ, ਇਹੀ ਸੋਹੀ ਵੱਲੋਂ ਅਰਦਾਸ ਹੈ। ਹਰ ਉਮਰ ਵਿੱਚ ਇੰਜੋਏ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਗੰਢਾਂ ਪੈ ਜਾਂਦੀਆਂ ਨੇ, ਗੰਢਾਂ ਦੇ ਉੱਤੇ ਲਿਖਿਆ। ਦਿਲੀਂ ਪਈਆਂ ਡੂੰਘੀਆਂ ਦੂਰੀਆਂ ਤਾਂ ਮੇਟ ਸਕਦੇ ਨਹੀਂ।
ਆਹਾ।
ਦਿਲੀਂ ਪਈਆਂ ਦੂਰੀਆਂ ਤਾਂ ਹੁਣ ਮੇਟ ਸਕਦੇ ਨਹੀਂ। ਪਾਣੀ ਲੰਘੇ ਜੋ ਪੁਲਾਂ ਹੇਠੋਂ, ਉਹ ਮੋੜ ਸਕਦੇ ਨਹੀਂ। ਤਾਣੀਆਂ ਉਲਝੀਆਂ ਕੁਝ ਐਸੀਆਂ ਜਾਣੇ ਅਣਜਾਣੇ। ਤਾਣੀਆਂ ਉਲਝੀਆਂ ਕੁਝ ਐਸੀਆਂ ਜਾਣੇ ਅਣਜਾਣੇ। ਗੰਢਾਂ, ਸੌਰੀ, ਗੰਢਾਂ ਪਈਆਂ ਪੱਕੀਆਂ ਛੇਤੀ ਖੋਲ੍ਹ ਸਕਦੇ ਨਹੀਂ।
ਮੈਂ ਪੰਜ ਪੁੱਤਰਾਂ ਦੀ ਮਾਂ, ਪਰ ਮੇਰੇ ਮੰਜੇ ਲਈ ਕੋਈ ਨਾ ਥਾਂ। ਪਹਿਲਾਂ ਤਾਂ ਵੱਡੇ ਨੇ ਘਰੋਂ ਬਾਹਰ ਕੱਢਿਆ ਕਿ ਛੋਟੇ ਨੇ ਵੀ ਕੋਈ ਕਸਰ ਨਾ ਛੱਡੀ, ਛੋਟੇ ਨੇ ਵੀ ਕੋਈ ਕਸਰ ਨਹੀਂ ਛੱਡੀ। ਜਦ ਸੀ ਛੋਟੇ ਛੋਟੇ, ਉਦ ਕਹਿੰਦੇ ਸੀ ਮਾਂ ਮੇਰੀ, ਉਦ ਕਹਿੰਦੇ ਸੀ ਮਾਂ ਮੇਰੀ, ਹੁਣ ਕਹਿੰਦੇ ਹੈ ਮਾਂ ਤੇਰੀ, ਹੁਣ ਕਹਿੰਦੇ ਆ ਮਾਂ ਤੇਰੀ। ਬਾਹਰ ਸੜਕ ਤੇ ਕੁੱਲੀ ਪਾ ਦਿਓ ਮੈਨੂੰ, ਧੀ ਦੇ ਘਰ ਨਹੀਂ ਜਾਣਾ, ਮੰਗ ਕੇ ਰੋਟੀ ਖਾ ਲਊਂਗੀ। ਮੈਂ ਪੰਜ ਪੁੱਤਰਾਂ ਦੀ ਮਾਂ, ਮੇਰੇ ਮੰਜੇ ਲਈ ਕੋਈ ਥਾਂ ਨਹੀਂ।
ਤੇ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਓਹਨੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ, ਓਹਨੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ। ਸੋਹਰੇ ਪਿੰਡ ਦੀਆਂ ਲੰਬੀਆਂ ਵਾਟਾਂ, ਬੜਾ ਪਵਾੜਾ ਪੈ ਗਿਆ।
ਕਈ ਚੀਜ਼ਾਂ ਐਸੀਆਂ ਹੈਗੀਆਂ ਕਿ ਜਿਹੜੇ ਸਾਡੇ ਆਗੂ ਹੈਗੇ ਆ, ਉਹੀ ਚੀਜ਼ਾਂ ਨੂੰ ਡਿਸਾਈਡ ਨਹੀਂ ਕਰ ਪਾਉਂਦੇ, ਕਿਉਂਕਿ ਸਾਡੇ ਮਹਾਂਪੁਰਸ਼ਾਂ ਦਾ ਜਿਹੜੇ ਜਨਮ ਦਿਨ ਹੈਗਾ, ਕਿਉਂਕਿ ਪਿੱਛੇ ਕੁਛ ਜਿਹੜੇ ਸਕਾਲਰ ਹੈਗੇ ਸੀ, ਉਹਨਾਂ ਨੇ ਡੇਟ ਫਾਈਂਡ ਕੀਤੀ ਕਿ 5 ਜਨਵਰੀ ਹੈਗੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ। ਮਗਰ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਪੁਰਾਣਾ ਜਿਹੜਾ ਆਪਣਾ ਸਿਧਾਂਤ ਹੈਗਾ ਸੀ, ਉਹਦੇ ਉੱਤੇ ਫਿਰ ਦੁਬਾਰਾ ਤੋਂ ਮਨਾਉਣਾ ਸ਼ੁਰੂ ਕੀਤਾ। ਕਿਉਂਕਿ ਦੇਖੋ, ਪਹਿਲਾਂ ਅਸੀਂ ਇੱਕ ਜਗ੍ਹਾ ਰਾਏ ਕਰਨ ਦੇ ਜੋਗੇ ਤੇ ਹੋ ਜਾਈਏ, ਰਿਚ ਹਿਸਟਰੀ ਨੂੰ ਤਦ ਹੀ ਅਸੀਂ ਕਾਇਮ ਰੱਖ ਸਕਦੇ ਹਾਂ, ਨਹੀਂ ਤੇ ਵੱਡੀ ਤੋਂ ਵੱਡੀ ਰਿਚ ਹਿਸਟਰੀ ਵੀ ਜਿਹੜੀ ਹੈ ਨਾ, ਉਹ ਵੀ ਖਤਮ ਹੋ ਜਾਂਦੀ ਹੈ। ਕਿਉਂਕਿ ਤੁਸੀਂ ਦੁਨੀਆ ਦੀ ਸੈਕਰੀਫਾਈਸ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਮਹਾਨ ਸੈਕਰੀਫਾਈਸ ਕੀਤੇ, ਮਗਰ ਇਸ ਦੁਨੀਆ ਦੀ ਹਿਸਟਰੀ ਕੋਈ 500 ਸਾਲ ਦੀ ਨਹੀਂ ਹੈਗੀ। ਇਹਦੀ ਹਿਸਟਰੀ ਜਿਹੜੀ ਜਦੋਂ ਇਨਸਾਨ ਨੇ ਲਿਖਣਾ ਸ਼ੁਰੂ ਕੀਤਾ ਤੇ ਘੱਟ ਤੋਂ 15-20 ਹਜ਼ਾਰ ਸਾਲ ਪੁਰਾਣੀ ਹਿਸਟਰੀ ਹੈ। ਉਹਦੇ 'ਚ ਵਕਤ ਦੇ ਹਿਸਾਬ ਨਾਲ ਜਿੰਨੀ ਆਬਾਦੀ ਸੀ, ਜਿਹੋ ਜਿਹੇ ਉਹਨਾਂ ਕੋਲ ਉਹਦਾ ਕੀ ਹੈ ਵਸੂਲ ਹੈਗੇ ਸੀ, ਜਿਹੋ ਜਿਹੇ ਚੀਜ਼ਾਂ ਹੈਗੀਆਂ ਸੀ, ਉਹਦੇ ਹਿਸਾਬ ਨਾਲ ਲੋਕਾਂ ਨੇ ਸੈਕਰੀਫਾਈਸ ਕੀਤਾ। ਤੇ ਇਹਦੇ 'ਚ ਅਸੀਂ ਉਹਨਾਂ ਦੇ ਸੈਕਰੀਫਾਈਸ ਨਹੀਂ ਭੁੱਲ ਸਕਦੇ। ਜੇ ਤੁਸੀਂ ਦੇਖੋ, ਇਹਨਾਂ ਦੇ ਜੂ ਦਾ ਹਿਸਟਰੀ ਪੜ੍ਹੋ ਤੇ ਜੂ ਦੀ ਹਿਸਟਰੀ ਦੇ ਵਿੱਚ ਮੋਸਿਸ ਨੇ ਕਿਸ ਤਰੀਕੇ ਦੇ ਨਾਲ ਆਪਣੇ ਲੋਕਾਂ ਨੂੰ ਛੁਡਾ ਕੇ ਲਿਆਇਆ ਹੈਗਾ ਪੋਰੋ ਦੇ ਵਿੱਚੋਂ। ਤੇ ਇਸ ਤਰੀਕੇ ਦਾ ਬਹੁਤ ਕੁਛ ਇਤਿਹਾਸ ਹੈਗਾ। ਤੇ ਇਹਦੇ ਬਾਅਦ ਕਿਉਂਕਿ ਸਾਡੇ ਨਰੂਲਾ ਸਾਹਿਬ ਆਏ ਹੈਗੇ ਆ, ਕਿਉਂਕਿ ਇੱਥੋਂ ਇਹ ਇਹਨਾਂ ਲੜਕਾ ਮੈਲਬੌਰਨ ਸ਼ਿਫਟ ਹੋ ਗਿਆ ਤੇ ਇਹ ਇੱਥੋਂ ਤੋਂ ਅੰਮ੍ਰਿਤਸਰ ਚਲੇ ਗਏ ਤੇ ਉਦੋਂ ਬਾਅਦ ਸਿੱਧੇ ਮੈਲਬੌਰਨ ਚਲੇ ਗਏ। ਇਹਨਾਂ ਨੇ ਇੱਕ ਇੱਥੇ ਜਦੋਂ ਹੈਗੇ ਸੀ ਕਿਤਾਬ ਵੀ ਲਿਖੀ ਸੀ, ਬੁੱਕ ਲਿਖੀ ਸੀ, ਜਿਹੜੇ ਸਿਡਨੀ ਦੀ ਸ਼ਖਸੀਅਤ ਕਰਕੇ। ਸ਼ਾਇਦ it is very beautiful book, ਜਿਨ੍ਹਾਂ ਲੋਕਾਂ ਨੇ ਪੜ੍ਹੀ ਹੋਏਗੀ, ਜਿਨ੍ਹਾਂ ਨੇ ਕੀਤੀ ਹੋਏਗੀ, ਉਹ ਬਹੁਤ ਅੱਛੀ ਕਿਤਾਬ ਹੈਗੀ ਸੀ ਜਿਹੜੀ ਉਹਦੀ ਸ਼ਖਸੀਅਤ ਦੇ ਉੱਤੇ ਹੈਗੀ ਸੀ।
ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰਾਂ ਨੂੰ ਮਾਵਾਂ। ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਜ਼ਿੰਦਗੀ ਦਾ ਥਲ ਤਪਦਾ ਕੱਲੇ ਰੁੱਖ ਦੀ ਹੋਂਦ ਵਿੱਚ ਮੇਰੀ। ਜ਼ਿੰਦਗੀ ਫਲ ਤਪਦਾ, ਕੱਲੇ ਰੁੱਖ ਦੀ ਹੋਂਦ ਵਿੱਚ ਮੇਰੀ ਦੁੱਖਾਂ ਵਾਲੀ ਗਹਿਰ ਚੜ੍ਹੀ, ਵਗੇ ਗਮਾਂ ਵਾਲੀ ਤੇਜ਼ ਹਨੇਰੀ। ਮੈਂ ਵੀ ਕਿਹਾ ਰੁੱਖ ਚੰਦਰਾ, ਜਿਹਨੂੰ ਖਾ ਗਈਆਂ ਉਹਦੀਆਂ ਛਾਵਾਂ। ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰਾਂ ਨੂੰ ਮਾਵਾਂ।
ਬਾਕੀ ਕਹਿੰਦੇ ਹੁੰਦੇ ਨੇ ਵਿਆਹ ਦੇ ਵਿੱਚ ਜਿਹੜਾ ਲਾੜਾ ਹੁੰਦਾ ਉਹਨੂੰ ਰਾਸ਼ਨ ਕਾਰਡ ਕਿਹਾ ਜਾਂਦਾ, ਕਿਉਂਕਿ ਉਹਦੇ ਬਦੌਲਤ ਹੀ ਸਾਰਾ ਕੁਝ ਮਿਲਦਾ। ਅੱਜ ਦਾ ਰਾਸ਼ਨ ਕਾਰਡ ਸਾਡੇ ਸੋਹੀ ਸਾਹਿਬ ਹੈ, ਇਹਨਾਂ ਦਾ ਸਾਰਾ ਅਰੇਂਜਮੈਂਟ ਹੈ ਖਾਣ ਪੀਣ ਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਕੱਲੇ ਬੰਦੇ ਤੋਂ ਇੰਨਾ ਕਿੱਥੇ ਕੰਮ ਹੁੰਦਾ। ਲਓ ਜੀ, ਥੋੜ੍ਹਾ ਜਿਹਾ ਹੁਣ ਮਾਹੌਲ ਬਦਲਣ ਲੱਗੇ ਆ ਤੇ ਤੁਹਾਨੂੰ ਸੁਣਾਉਣਾ ਕਵੀਸ਼ਰੀ, ਇਹ ਪਵਨਜੀਤ ਸਿੰਘ ਕਵੀਸ਼ਰ ਸਾਡੇ ਨਾਲ ਨੇ।
ਪੰਛੀ ਤੋਂ ਪਰ ਨਾ ਖੋਵੀਂ, ਮੰਗਤੇ ਤੋਂ ਦਰ ਨਾ ਖੋਵੀਂ। ਓ ਪੰਛੀ ਤੋਂ ਪਰ ਨਾ ਖੋਵੀਂ, ਮੰਗਤੇ ਤੋਂ ਦਰ ਨਾ ਖੋਵੀਂ। ਖੋਹੀਂ ਨਾ ਕਾਮੇ ਦੇ ਢਿੰਗਰਾਂ ਚੋਂ ਸਾਹਾਂ ਨੂੰ, ਖੋਹੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ। ਖੋਹੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹੀਂ ਨਾ ਦੇਣ ਵਾਲਿਆ।
ਮੈਂ ਦਰਦ ਕਹਾਣੀ ਰਾਤਾਂ ਦੀ, ਮੈਨੂੰ ਕੋਈ ਸਵੇਰਾ ਕੀ ਜਾਣੇ। ਜੋ ਰਾਤ ਪਈ ਤੇ ਸੌਂ ਜਾਂਦਾ, ਉਹ ਦੱਸ ਹਨੇਰਾ ਕੀ ਜਾਣੇ। ਮੇਰੀ ਮੰਜ਼ਲ ਦੀ ਕੋਈ ਮੰਜ਼ਲ ਨਹੀਂ, ਦੱਸ ਰਾਹ ਲੰਮੇਰਾ ਕੀ ਜਾਣੇ। ਜਿਹਨੂੰ ਹਰ ਸ਼ੈ ਰੱਬ ਦਿਸਦਾ ਏ, ਉਹ ਤੇਰਾ ਤੇ ਮੇਰਾ ਕੀ ਜਾਣੇ। ਜਿਹਨੂੰ ਰੋਗ ਇਸ਼ਕ ਦਾ ਲੱਗਿਆ ਏ, ਜਿਹਨੂੰ ਰੋਗ ਇਸ਼ਕ ਦਾ ਲੱਗਿਆ ਏ, ਉਹ ਸਾਧਾਂ ਦਾ ਡੇਰਾ ਕੀ ਜਾਣੇ। ਇਹ ਪਾਕ ਮੁਹੱਬਤਾਂ ਰੂਹਾਂ ਦੀ, ਤੇਰੇ ਦਿਲ ਦਾ ਜੇਰਾ ਕੌਣ ਜਾਣੇ। ਤੇਰੇ
ਮਿੱਟੀ ਜਾਇਆ, ਉਹ ਕਰਜ਼ਾ ਮਾਰ ਮੁਕਾਇਆ, ਹੱਥ ਕੁਝ ਵੀ ਨਾ ਆਇਆ, ਉਹ ਗੱਲ ਸੁਣ ਛੱਲਿਆ ਢੋਲਾ ਓਏ ਮੇਰਾ ਤਾਂ ਮਿੱਟੀਆਂ ਵਿੱਚ ਰੁਲ ਗਿਆ ਹੋਏ।
ਇਹ ਪੰਜਾਬੀ ਬੰਬੂ ਘਾਟ, ਬੰਬੂ ਘਾਟ ਫਿਲਮ ਦਾ ਗਾਣਾ। ਉਦੋਂ ਪਹਿਲਾਂ ਇੱਕ ਸ਼ੇਰ ਸੁਣਾਉਣ ਲੱਗਿਆ। ਨਜ਼ਰ ਨਜ਼ਰ ਵਿੱਚ ਬੜਾ ਫਰਕ ਹੁੰਦਾ ਹੈ। ਨਜ਼ਰ ਨਜ਼ਰ ਵਿੱਚ ਬੜਾ ਫਰਕ ਹੁੰਦਾ ਹੈ। ਨਜ਼ਰ ਡੋਬ ਦਿੰਦੀ ਤੇ ਨਜ਼ਰ ਤਾਰ ਦਿੰਦੀ। ਇੱਕ ਨਜ਼ਰ ਹੈ ਸੋਹਣਿਆਂ ਸੱਜਣਾਂ ਦੀ, ਜਿਹੜੀ ਭਰ ਭਰ ਬੁੱਕ ਪਿਆਰ ਦਿੰਦੀ। ਇੱਕ ਨਜ਼ਰ ਹੈ ਸ਼ਰਮ ਹਯਾ ਵਾਲੀ, ਇੱਕ ਨਜ਼ਰ ਹੈ ਸ਼ਰਮ ਹਯਾ ਵਾਲੀ, ਜਿਹੜੀ ਵੱਡਿਆਂ ਨੂੰ ਸਤਿਕਾਰ ਦਿੰਦੀ। ਇੱਕ ਨਜ਼ਰ ਹੈ ਚੁਗਲਖੋਰ ਵਾਲੀ, ਜਿਹੜੀ ਵਸਦੇ ਘਰ ਉਜਾੜ ਦਿੰਦੀ। ਰਹੀਂ ਬਚ ਕੇ ਬੰਦਿਆ ਨਜ਼ਰ ਕੋਲੋਂ, ਇਹ ਤਾਂ ਪੱਥਰਾਂ ਨੂੰ ਵੀ ਪਾੜ ਦਿੰਦੀ।
ਗਾਣਾ ਗੂਣਾ ਦਾ ਤਜਰਬਾ ਮੇਰਾ ਘੱਟ ਹੈ, ਪਰ ਇੱਕ ਨਜ਼ਮ ਹੈ ਤੇ ਮੈਨੂੰ ਬੜੀ ਅੱਛੀ ਲੱਗੀ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਲੱਗਿਆ।
ਆਉਣ ਦਿਓ।
ਜਿਹੋ ਜਿਹੀ ਮਰਜ਼ੀ ਗਾਵਾਂ, ਕਬੂਲ ਕਰ ਲਿਓ।
तेरे खुशबू में बसे खत मैं जलाता कैसे, प्यार में डूबे हुए खत मैं जलाता कैसे, तेरे हाथों के लिखे खत मैं जलाता कैसे, जिनको दुनिया की निगाहों से छुपाए रखा, जिनको एक उम्र कलेजे से लगाए रखा, दीन जिनको जिन्हें ईमान बनाए रखा, तेरे खुशबू से भरे खत मैं जलाता कैसे, प्यार में डूबे हुए खत मैं जलाता कैसे। याद थे मुझको जो पैगाम ज़ुबानी की तरह, जिनका हर लफ्ज़ मुझे याद है पानी की तरह। मुझको प्यारे थे जो अनमोल निशानी की तरह, तेरे खुशबू में लिखे खत मैं जलाता कैसे।
For all types of criminal law, family law, immigration law, conveyancing, and employment matters, please contact Tarandeep Singh on 0470 412 600.